ਇਹ ਟਰੈਕਟਰ ਮਾਰਚ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀਆਂ ਹਦਾਇਤਾਂ ਤੇ ਮਾਛੀਵਾੜਾ ਬਲਾਕ ਵਿਖੇ ਜਿਹੜਾ ਕੱਢਿਆ ਗਿਆ, ਜਿਸ ਦੀ ਮਾਛੀਵਾੜਾ ਬਲਾਕ ਦੇ ਵਿੱਚ ਸਮੁੱਚੀ ਕਿਸਾਨਾਂ ਦੇ ਨਾਲ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਕਿਸਾਨ ਨੇ, ਪੰਚ ਨੇ, ਸਰਪੰਚ ਨੇ, ਨੰਬਰਦਾਰ ਨੇ, ਉਹਨਾਂ ਨੇ ਸਾਰਿਆਂ ਨੇ ਇਸ ਵੱਡੀ ਤਾਦਾਦ ਦੇ ਵਿੱਚ ਇਹਦੇ 'ਚ ਸ਼ਮੂਲੀਅਤ ਕੀਤੀ ਹੈ। ਅਸੀਂ ਜਿਹੜੀ ਸੈਂਟਰ ਦੀ ਗੂੰਗੀ ਬਹਿਰੀ ਮੋਦੀ ਦੀ ਸਰਕਾਰ ਹੈ, ਇਹ ਜ਼ਾਲਮ ਸਰਕਾਰ ਨੂੰ ਜਗਾਉਣ ਵਾਸਤੇ, ਅੱਜ ਇਹਨੂੰ ਦਿਖਾਉਣ ਵਾਸਤੇ ਵੀ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਹੈ, ਸਮੁੱਚੀ ਕਾਂਗਰਸ ਪੰਜਾਬ ਦੀ, ਉਹ ਕਿਸਾਨਾਂ ਦੇ ਨਾਲ ਹਿੱਕ ਠੋਕ ਕੇ ਖੜ੍ਹੀ ਆ। ਇਹਨੂੰ ਕਿਸਾਨਾਂ ਦੇ ਹਿੱਤਾਂ ਲਈ ਜੇ ਕੋਈ ਵੱਡਾ ਸੰਘਰਸ਼ ਵੀ ਕਰਨਾ ਪਿਆ, ਉਹਦੇ ਲਈ ਵੀ ਤਿਆਰ ਹੈ। ਉੱਥੇ ਹੀ ਅਸੀਂ ਜਿਹੜੇ ਸਾਡੇ ਨੌਜਵਾਨ ਕਿਸਾਨ ਬਾਰਡਰ ਦੇ ਉੱਤੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ, ਉਹਨਾਂ ਨੂੰ ਮਾਰਿਆ ਜਾਂਦਾ ਤੇ ਗੋਲੀਆਂ ਦਿਖਾਈਆਂ ਕੁਝ ਹੋਰ ਜਾਂਦੀਆਂ ਨੇ ਤੇ ਚਲਾਈਆਂ ਹੋਰ ਜਾਂਦੀਆਂ ਨੇ। ਅੱਥਰੂ ਗੈਸ ਦੇ ਗੋਲੇ ਦਿਖਾਉਣ ਲਈ ਹੋਰ ਰੱਖੇ ਹੋਏ ਨੇ ਤੇ ਚਲਾਉਣ ਲਈ ਹੋਰ ਰੱਖੇ ਹੋਏ ਨੇ। ਅੰਨ੍ਹਾ ਅਤਿਆਚਾਰ ਕੀਤਾ। ਅੱਜ ਪੂਰੇ ਵਰਲਡ ਦਾ ਰਿਕਾਰਡ ਹੈ, ਜਿੰਨਾ ਕਿਸਾਨ ਮਜ਼ਦੂਰ ਸੰਘਰਸ਼ ਕਰਦਾ ਇਸ ਮੋਦੀ ਦੀ ਸਰਕਾਰ ਦੇ ਵਿੱਚ ਮਾਰਿਆ ਗਿਆ, ਮੋਦੀ ਦੀ ਸਰਕਾਰ ਦੇ ਵਿੱਚ ਕੁਚਲਿਆ ਗਿਆ, ਦੱਬਿਆ ਗਿਆ। ਅਸੀਂ ਪੰਜਾਬ ਦੇ ਲੋਕ ਉਹਨਾਂ ਨੂੰ ਸ਼ਹੀਦ ਕਹਿੰਦੇ ਹਾਂ, ਪਰ ਉਹ ਇਹਨਾਂ ਨੂੰ ਕੀੜਿਆਂ ਮਕੌੜਿਆਂ ਵਾਂਗੂ ਮਾਰ ਰਹੀ ਆ ਮੋਦੀ ਸਰਕਾਰ। ਉਹ ਪੰਜਾਬ ਨੂੰ ਪੰਜਾਬ ਨਹੀਂ ਸਮਝਦੀ, ਪੰਜਾਬ ਦੇ ਇਨਸਾਨਾਂ ਨੂੰ ਇਨਸਾਨ ਨਹੀਂ ਸਮਝਦੀ, ਇਹਨਾਂ ਨੂੰ ਬੰਦੇ ਨਹੀਂ ਸਮਝਦੀ। ਉਹਨਾਂ ਨੇ ਸਾਨੂੰ ਬੜੇ ਹੀ ਦੱਬੇ ਕੁਚਲੇ ਲੋਕ ਸਮਝਿਆ ਹੋਇਆ, ਪਰ ਜਦ ਕਿ ਪੰਜਾਬ ਪੂਰੇ ਹਿੰਦੁਸਤਾਨ ਦਾ ਕੀ, ਪੂਰੇ ਵਰਲਡ ਦਾ ਢਿੱਡ ਭਰਦਾ। ਜਿਹੜੀ ਕਣਕ ਪੰਜਾਬ ਦੇ ਵਿੱਚੋਂ ਹੋ ਕੇ ਜਾਂਦੀ ਹੈ, ਸਾਡੇ ਪੰਜਾਬ ਦੇ ਬੱਚੇ ਬੱਚੇ ਨੂੰ ਖਾਣ ਨੂੰ ਮਿਲਦੀ ਹੈ, ਪੂਰੇ ਹਿੰਦੁਸਤਾਨ ਦੇ ਬੱਚੇ ਬੱਚੇ ਨੂੰ ਖਾਣ ਨੂੰ ਮਿਲਦੀ ਹੈ। ਇਹਨਾਂ ਨੂੰ ਵਪਾਰ ਦੇ ਰਸਤੇ ਖੋਲ੍ਹਣੇ ਚਾਹੀਦੇ ਨੇ, ਖੁੱਲ੍ਹ ਕਰਨੀ ਦੇਣੀ ਚਾਹੀਦੀ ਹੈ ਪੰਜਾਬ ਦੇ ਕਿਸਾਨਾਂ ਨੂੰ ਵੀ ਆਪਣੀ ਫਸਲ ਵੇਚੋ ਵਧੀਆ ਤਰੀਕੇ ਨਾਲ। 11-11, 12-12 ਹਜ਼ਾਰ ਕੁਇੰਟਲ ਦਾ ਰੇਟ ਕਣਕ ਦਾ ਹੋਣਾ ਚਾਹੀਦਾ। ਅਸੀਂ ਤਾਂ ਪਹਿਲਾਂ ਹੀ ਪੰਜਾਬ ਦਾ ਕਿਸਾਨ ਤਾਂ ਡੁੱਬਿਆ ਪਿਆ, ਕੁਛ ਇਹਨਾਂ ਨੇ ਸੰਘਰਸ਼ਾਂ ਦੇ ਵਿੱਚ ਲਾ ਲਾ ਕੇ ਉਹਨੂੰ ਜਿਹੜਾ ਖਤਮ ਕਰਨ ਤੇ ਸਰਕਾਰ ਲੱਗੀ ਹੋਈ ਹੈ। ਜੇਕਰ ਸੈਂਟਰ ਚੱਲਦਾ ਤਾਂ ਪੰਜਾਬ ਤੋਂ ਹੀ ਚੱਲਦਾ, ਪੰਜਾਬ ਨੂੰ ਇਸੇ ਤਰ੍ਹਾਂ ਮਾਰਨ ਲੱਗੀ ਹੈ, ਮਾਰ ਮਾਰ ਕੇ ਇਹਨਾਂ ਨੇ ਦੱਬਣਾ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਬਿਨਾਂ ਇਲੈਕਸ਼ਨ ਤੋਂ, ਬਿਨਾਂ ਵੋਟਾਂ ਤੋਂ ਇਹਨਾਂ ਨੇ ਆਪਣੀ ਡਿਕਟੇਟਰਸ਼ਿਪ ਦਾ ਰਾਜ ਕਰਨਾ। ਸੋ ਇਹਦੇ ਦੇ ਰਾਜ ਨੂੰ ਚੱਲਦੇ ਕਰਨ ਵਾਸਤੇ ਅੱਜ ਪੰਜਾਬ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਇੱਕ ਹੋਣਾ ਪਊਗਾ, ਕਿਸਾਨੀ ਨੂੰ ਬਚਾਉਣਾ ਪਊਗਾ, ਕਿਸਾਨੀ ਦੇ ਸੰਘਰਸ਼ ਨੂੰ ਉੱਚਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸ਼ਹਿਰੀ ਸਮਰਾਲਾ ਤੋਂ।
ਟਰੈਕਟਰ ਮਾਰਚ ਕੀਤਾ ਜਾ ਰਿਹਾ ਅੱਜ ਕਿਸਾਨਾਂ ਦੇ ਹੱਕ 'ਚ, ਕੀ ਕਹੋਗੇ?
ਅੱਜ ਸਾਡੇ ਦੇਸ਼ ਦੇ ਕਿਸਾਨ, ਸਾਡੇ ਪੰਜਾਬ ਦੇ ਕਿਸਾਨ ਜਿਹੜੇ ਬਾਰਡਰਾਂ ਉੱਤੇ ਤੈਨਾਤ ਨੇ, ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਆਪਣੇ ਜਿਹੜੇ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਜੋ ਹੌਸਲਾ ਅਫਜ਼ਾਈ ਵਾਸਤੇ ਤੇ ਉਹਨਾਂ ਦੇ ਨਾਲ ਖੜਨ ਵਾਸਤੇ ਜਿਹੜੇ ਯੂਥ ਕਾਂਗਰਸ ਤੇ ਸਾਡੀ ਕਾਂਗਰਸ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਸੈਂਕੜਾਂ ਦੇ ਤਾਦਾਦ ਵਿੱਚ ਜਿਹੜੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਉਹ ਆਏ ਨੇ। ਸੋ ਇਹ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਪੰਜਾਬ ਦਾ ਹਰ ਵਰਗ ਹੈ ਜਿਹੜਾ, ਉਹ ਕਿਸਾਨਾਂ ਦੇ ਨਾਲ ਡਟ ਕੇ ਖੜ੍ਹਾ ਹੈ, ਚਾਹੇ ਉਹ ਦੁਕਾਨਦਾਰ ਹੋਣ, ਭਰਾ ਹੋਣ, ਚਾਹੇ ਉਹ ਨੌਕਰੀ ਪੇਸ਼ੇ ਵਾਲੇ ਹੋਣ, ਸਾਡੇ ਕਿਸਾਨ ਮਜ਼ਦੂਰ ਸਾਰੇ ਜਿਹੜੇ ਨੇ, ਉਹ ਸਾਡੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸੋ ਇਹ ਜਿਹੜਾ ਮੋਰਚਾ ਹੈ, ਅਸੀਂ ਫਤਿਹ ਕਰਕੇ ਦਿੱਲੀ ਤੋਂ ਵਾਪਸ ਆਵਾਂਗੇ।